ਕਪੂਰਥਲਾ ਦੇ ਸਾਰੇ ਮੀਡੀਆ ਦੇ ਸਾਥੀਆਂ ਦਾ ਅੱਜ ਇੱਥੇ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਣ ਦੇ ਲਈ ਬਹੁਤ-ਬਹੁਤ ਧੰਨਵਾਦ। ਮੇਰੇ ਨਾਲ ਅ, ਮੇਰੇ ਸਾਥੀ ਐਮਐਲਏ ਰਾਜਾ ਗਿੱਲ ਜੀ, ਮਾਨ ਸਾਹਿਬ, ਸੱਜਣ ਸਿੰਘ ਚੀਮਾ ਜੀ, ਅ, ਡਿਪਟੀ ਕਮਿਸ਼ਨਰ ਸਾਹਿਬ ਅਮਿਤ ਪੰਚਾਲ ਜੀ, ਗੌਰਵ ਤੂਰਾ ਜੀ, ਸਾਡੇ ਸਾਰੇ ਸਤਿਕਾਰਯੋਗ ਆਰਗੇਨਾਈਜੇਸ਼ਨ ਦੇ ਸਾਰੇ ਸਾਥੀ ਅ, ਅੱਜ ਇੱਥੇ ਮੌਜੂਦ ਨੇ। ਸੋ ਤੁਹਾਡਾ ਮੀਡੀਆ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ 'ਚ ਬਹੁਤ-ਬਹੁਤ ਧੰਨਵਾਦ। ਸਾਥੀਓ, ਜਿਸ ਤਰੀਕੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਸਾਰੀ ਦੇ ਸਾਰੀ ਸਰਕਾਰ, ਸਾਰੇ ਅਸੀਂ ਲੋਕ, ਤੁਸੀਂ ਮੀਡੀਆ ਦੇ ਸਾਥੀ, ਪੰਜਾਬ ਦੇ ਤਿੰਨ ਕਰੋੜ ਪੰਜਾਬੀ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਵਧੇ ਹੋਏ ਅ, ਅ, ਨਸ਼ਿਆਂ ਦੇ ਕਾਰੋਬਾਰ ਤੋਂ ਬੜੇ ਚਿੰਤਿਤ ਸੀਗੇ ਔਰ ਇਸ ਨੂੰ ਅ, ਖਤਮ ਕਰਨ ਦਾ ਤਹਈਆ ਪਹਿਲੇ ਦਿਨ ਤੋਂ ਹੀ, ਪਿਛਲੇ ਤਿੰਨ ਸਾਲਾਂ ਤੋਂ ਇਹਦੇ ਉੱਪਰ ਕਾਰਵਾਈ ਹੈ ਜਿਹੜੀ ਸਾਡੀ ਸਰਕਾਰ ਵੱਲੋਂ ਉਹ ਚੱਲ ਰਹੀ ਸੀਗੀ, ਕਿਉਂਕਿ ਆਪਣੇ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਬਣਦੀ ਹੈ। ਤੇ ਉਸ ਐਫਰਟ ਨੂੰ, ਉਸ ਕੋਸ਼ਿਸ਼ ਨੂੰ ਇੱਕ ਲਾਸਟ ਹੱਲਾ ਦੇਣ ਦੇ ਲਈ, ਲਾਸਟ ਪੁਸ਼ ਦੇਣ ਲਈ, ਉਹਨੂੰ ਲਾਸਟ ਫੇਜ਼ ਦੇ ਵਿੱਚ ਖਤਮ ਕਰਨ ਅ, ਲਈ ਲੈ ਕੇ ਜਾਣ ਦੇ ਲਈ ਅ, ਇਸ ਅ, ਮਹੀਨੇ ਇੱਕ ਤਾਰੀਖ ਤੋਂ ਅ, ਯੁੱਧ ਨਸ਼ਾ ਵਿਰੁੱਧ ਕੈਂਪੇਨ ਅਗੇਂਸਟ ਡਰੱਗਸ ਹੈ ਜਿਹੜੀ ਉਹ ਸ਼ੁਰੂ ਕੀਤੀ, ਜਿਸ ਦੇ ਵਿੱਚ ਅ, ਸਾਡੀ ਪੰਜ ਮੈਂਬਰੀ ਜਿਹੜੀ ਕੈਬਨਿਟ ਸਬ ਕਮੇਟੀ ਹੈ ਉਹ ਬਣੀ ਅ, ਔਰ ਇੱਕ ਤਿੰਨ ਸੌ ਸੱਠ ਡਿਗਰੀਜ਼ ਪਲਾਨ ਹੈ ਜਿਹੜਾ, ਜਿਹਦੇ ਵਿੱਚ ਸਪਲਾਈ ਰਿਡਕਸ਼ਨ ਤੋਂ ਲੈ ਕੇ ਡਿਮਾਂਡ ਰਿਡਕਸ਼ਨ ਤੱਕ ਪੁਲਿਸ ਦਾ ਕੰਮ ਵੀ ਹੈ ਉਸ 'ਚ ਅ, ਔਰ ਜੋ ਹੈਲਥ ਏਜੰਸੀ, ਹੈਲਥ ਡਿਪਾਰਟਮੈਂਟ ਹੈ ਉਹਦਾ ਵੀ ਹੈ, ਸਿਵਲ ਸੁਸਾਇਟੀ ਦਾ ਵੀ ਹੈ, ਅਵੇਅਰਨੈਸ ਕੈਂਪੇਨ ਵੀ ਹੈ। ਸੋ ਇੱਕ ਤਿੰਨ ਸੌ ਸੱਠ ਡਿਗਰੀਜ਼ ਪਲਾਨ ਹੈ ਜਿਹੜਾ ਉਹ ਬਣਾਇਆ ਗਿਆ ਤੇ ਉਸੇ ਦੇ ਤਹਿਤ ਅੱਜ ਕਪੂਰਥਲਾ ਦੇ ਵਿੱਚ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਔਰ ਸਾਰੇ ਸਾਰੇ ਸਟੇਕ ਹੋਲਡਰ, ਸਾਡੇ ਪੋਲੀਟੀਕਲ ਸਾਥੀ ਨੇ ਜਿਹੜੇ ਰਿਪਰੈਜ਼ੈਂਟੇਟਿਵਸ, ਕਲੀਗਸ ਨੇ, ਉਹਨਾਂ ਦੇ ਨਾਲ ਇਹ ਬੜੀ ਵਧੀਆ ਮੀਟਿੰਗ ਹੋਈ ਔਰ ਮੈਨੂੰ ਇਹ ਦੱਸਦੇ ਹੋਏ ਤਸੱਲੀ ਮਹਿਸੂਸ ਹੋ ਰਹੀ ਹੈ ਕਿ ਕਪੂਰਥਲਾ ਪੁਲਿਸ ਦੀ ਪਰਫਾਰਮੈਂਸ ਹੈ ਜਿਹੜੀ ਉਹ ਬਹੁਤ ਵਧੀਆ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਆ, ਦਹਿਸ਼ਤ ਇਸ ਗੱਲ ਦੀ ਹੈ ਕਿ ਜਿਹੜੇ ਉਹ ਲੋਕ ਅੱਜ ਤੋਂ ਤਕਰੀਬਨ ਡੇਢ ਦੋ ਮਹੀਨੇ ਪਹਿਲਾਂ ਹੀ, ਤੁਸੀਂ ਸ਼ਾਇਦ ਮੀਡੀਆ ਨੇ ਕਵਰ ਕੀਤਾ, ਜਿੱਥੇ ਇੱਕ ਦੋ ਥਾਵਾਂ ਤੇ ਹੋਇਆ ਸੀਗਾ ਕਿ ਡਰੱਗ ਸਮਗਲਰ ਹੈ ਜਿਹੜਾ ਉਹ ਹਿੱਕ ਠੋਕ ਕੇ ਕਹਿ ਰਿਹਾ ਸੀ ਕਿ ਮੈਂ ਤਾਂ ਐਂ ਨਸ਼ਾ ਵੇਚੂਗਾ, ਤੁਸੀਂ ਜੋ ਮਰਜ਼ੀ ਕਰ ਲਓ। ਤੇ ਅੱਜ ਉਹਨਾਂ ਸਾਰੇ ਦੇ ਸਾਰੇ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ ਤਾਲੇ ਨੇ ਜਿਹੜੇ ਉਹ ਲੱਗੇ ਹੋਏ ਨੇ। ਇੰਨੀ ਦਹਿਸ਼ਤ ਹੈ ਜਿਹੜੀ, ਔਰ ਮੈਂ ਸਮਝਦਾ ਕਿ ਸਰਕਾਰ ਦੀ ਔਰ ਪੁਲਿਸ ਦੀ ਕੋਈ ਵੀ ਜਿਹੜਾ ਕੋਈ ਗਲਤ ਕਾਰਵਾਈ ਕਰਦਾ ਹੋਵੇ, ਇੰਨੀ ਦਹਿਸ਼ਤ ਹੋਣੀ ਜ਼ਰੂਰੀ ਹੈ। ਸੋ ਅ, ਬਹੁਤ ਵਧੀਆ ਪਰਫਾਰਮੈਂਸ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਔਰ ਖਾਸ ਤੌਰ ਤੇ ਕਪੂਰਥਲੇ ਜ਼ਿਲ੍ਹੇ ਦੀ ਰਹੀ ਹੈ। ਜਿੱਥੇ ਤੱਕ ਮੈਂ ਗੱਲ ਕਰ ਲਾਂ ਜੇ ਪੰਜਾਬ ਦੀਆਂ ਫਿਗਰਸ ਦੀ, ਤੇ ਹੁਣ ਤੱਕ ਇੱਕ ਤਾਰੀਖ ਤੋਂ ਲੈ ਕੇ ਸੋਲਾਂ ਸੌ ਇਕਵੰਜਾ ਐਨਡੀਪੀਐਸ ਦੀਆਂ, ਯਾਨੀ ਕਿ ਨਸ਼ੇ ਦੀਆਂ, ਡਰੱਗਸ ਦੀਆਂ ਐਫ ਆਈ ਆਰਜ਼ ਨੇ ਜਿਹੜੀਆਂ ਉਹ ਹੋ ਚੁੱਕੀਆਂ, ਜਿਹਦੇ ਵਿੱਚ ਪੱਚੀ ਸੌ ਪਚੱਤਰ ਡਰੱਗ ਸਮਗਲਰਸ ਨੂੰ, ਤਸਕਰਾਂ ਨੂੰ, ਪੈਡਲਰਸ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ। ਇਹਨਾਂ ਦੇ ਤੋਂ ਅਹ, ਤੇਰਾਂ ਸੌ ਬਾਈ ਕਿਲੋ ਦੇ ਕਰੀਬ ਨਸ਼ਾ ਜਿਹੜਾ ਉਹ ਫੜਿਆ ਜਾ ਚੁੱਕਿਆ। ਇਹਨਾਂ ਤੋਂ ਹੀ ਅਹ, ਜੋ ਗੋਲੀਆਂ ਨੇ, ਕੈਪਸੂਲਸ ਨੇ ਜਿਹੜੇ, ਸੱਤ ਲੱਖ ਪੱਚੀ ਹਜ਼ਾਰ ਤੋਂ ਵੀ ਵੱਧ, ਸਵਾ ਸੱਤ ਲੱਖ ਤੋਂ ਵੀ ਵੱਧ ਇਹ ਫੜੇ ਜਾ ਚੁੱਕੇ ਨੇ ਔਰ ਚੌਂਹਠ ਲੱਖ ਛੱਬੀ ਹਜ਼ਾਰ ਰੁਪਏ ਦੀ ਡਰੱਗ ਮਨੀ ਹੈ ਜਿਹੜੀ ਉਹ ਇਹਨਾਂ ਨਸ਼ਾ ਤਸਕਰਾਂ ਤੋਂ ਹੁਣ ਤੱਕ ਰਿਕਵਰ ਕੀਤੀ ਜਾ ਚੁੱਕੀ ਹੈ। ਸੋ ਮੇਰੇ ਅਹ, ਕਹਿਣ ਦੇ ਫਿਗਰਸ ਇਹਦਾ ਮਤਲਬ ਇਹ ਹੈ ਕਿ ਜਿਸ ਤਰੀਕੇ ਦੇ ਨਾਲ, ਜਿਸ ਮਕਸਦ, ਜਿਸ ਤਹੱਈਏ ਦੇ ਨਾਲ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਲੱਗੀ ਹੋਈ ਹੈ, ਉਹਦੇ ਬੜੇ ਡਿਜ਼ਾਇਰਡ ਰਿਜ਼ਲਟਸ ਨੇ ਜਿਹੜੇ ਉਹ ਮਿਲ ਰਹੇ ਨੇ। ਔਰ ਮੈਂ ਅਹ, ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਵੇਗਾ ਔਰ ਇੱਥੇ ਵੀ ਡਰਾਈਵ ਚੱਲ ਰਹੀ ਹੈ ਕਿ ਉਹ ਲੋਕ, ਉਹ ਡਰੱਗ ਸਮਗਲਰ ਜਿਨ੍ਹਾਂ ਨੇ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਜ਼ਰੀਏ, ਸਿਆਸੀ ਲੋਕਾਂ ਦੀ ਪੁਸ਼ਤ ਪਨਾਹੀ ਦੇ ਜ਼ਰੀਏ, ਜਿਨ੍ਹਾਂ ਨੇ ਸਰਕਾਰੀ ਜ਼ਮੀਨਾਂ ਦੇ ਉੱਪਰ ਕਬਜ਼ੇ ਕਰ ਲਏ ਔਰ ਫਿਰ ਉਹਨਾਂ ਸਰਕਾਰੀ ਜ਼ਮੀਨਾਂ ਦੇ ਉੱਪਰ, ਅਹ, ਕਬਜ਼ੇ ਵਾਲੀਆਂ ਜ਼ਮੀਨਾਂ ਦੇ ਉੱਪਰ ਨਸ਼ਿਆਂ ਦੇ ਕਾਰੋਬਾਰ ਕਰਕੇ ਆਪਣੇ ਮਹਿਲ ਉਸਾਰ ਲਏ, ਅੱਜ ਉਹਨਾਂ ਦੇ ਮਹਿਲ ਨੇ ਜਿਹੜੇ ਉਹ ਵੀ ਢਹਿ ਢੇਰੀ ਕੀਤੇ ਜਾ ਰਹੇ ਨੇ, ਕਿਉਂਕਿ ਉਹ ਲੋਕਾਂ ਦੇ ਬੱਚਿਆਂ ਦੀਆਂ ਨਸਾਂ ਦੇ ਵਿੱਚ ਜ਼ਹਿਰ ਪਹੁੰਚਾ ਕੇ ਉਹਨਾਂ ਨੇ ਉਹ ਮਹਿਲ ਨੇ ਜਿਹੜੇ ਉਹ ਖੜੇ ਕੀਤੇ ਨੇ। ਸੋ ਮੈਂ ਇਹਨਾਂ ਸਾਰੇ ਡਰੱਗ ਸਮਗਲਰਸ ਨੂੰ, ਤਸਕਰਾਂ ਨੂੰ, ਪੈਡਲਰਸ ਨੂੰ, ਮੈਂ ਸਾਰਿਆਂ ਨੂੰ ਕਹਿਣਾ ਚਾਹੂੰਗਾ ਕਿ ਜਾਂ ਤਾਂ ਤੁਹਾਡੀ ਭਲਾਈ ਇਸੇ ਦੇ ਵਿੱਚ ਹੈ, ਜਾਂ ਤਾਂ ਤੁਸੀਂ ਇਹ ਨਸ਼ੇ ਦਾ ਕਾਰੋਬਾਰ ਛੱਡ ਦਿਓ, ਨਹੀਂ ਪੰਜਾਬ ਛੱਡ ਦਿਓ। ਨਹੀਂ ਇਹ ਕਾਰੋਬਾਰ ਤੁਹਾਡੇ ਤੋਂ ਛੁਡਵਾਉਣਾ ਕਿਵੇਂ ਹੈ, ਇਹ ਸਾਨੂੰ ਪੰਜਾਬ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ ਇਸ ਦਾ ਪਤਾ ਹੈ ਤੇ ਇਹ ਛੁਡਵਾ ਕੇ ਰਹਾਂਗੇ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ, ਸਮੁੱਚੇ ਕਪੂਰਥਲਾ ਵਾਸੀਆਂ ਨੂੰ ਮੈਨੂੰ ਮੇਰੀ ਬੇਨਤੀ ਹੈ, ਸਮੁੱਚੇ ਪੰਜਾਬ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਮੁਹਿੰਮ ਦੇ ਵਿੱਚ ਸਾਰੇ ਦੇ ਸਾਰੇ, ਸਾਰੀਆਂ ਆਪਦੀਆਂ ਪੋਲੀਟੀਕਲ ਐਫੀਲੀਏਸ਼ਨਸ ਤੋਂ, ਸਾਰੀਆਂ ਸੋਸ਼ਲ ਐਫੀਲੀਏਸ਼ਨਸ ਤੋਂ ਸਾਰੇ ਉੱਪਰ ਉੱਠ ਕੇ ਇਹ ਸਾਡਾ ਸਾਥ ਦਿਓ ਤਾਂ ਕਿ ਆਪਾਂ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਅ, ਬ- ਅ, ਬਣਾ ਸਕੀਏ ਤੇ ਨਸ਼ਿਆਂ ਦੇ ਇਸ ਛੇਵੇਂ ਦਰਿਆ ਨੂੰ ਆਪਾਂ ਬੰਨ੍ਹ ਜਿਹੜਾ ਉਹ ਲਾ ਸਕੀਏ।
ਮੰਤਰੀ, ਜਿਸ ਤਰ੍ਹਾਂ ਕਿ ਜਿਹੜੀਆਂ ਖੇਡਾਂ ਹੁੰਦੀਆਂ ਨੇ, ਖੇਡਾਂ ਸਭ ਤੋਂ ਵੱਡਾ ਜਰੀਆ ਹੈਗਾ ਕਿ ਆਪਾਂ ਨਸ਼ੇ ਨੂੰ ਖਤਮ ਕਰ ਰਹੇ ਹਾਂ। ਚੀਮਾ ਸਾਹਿਬ ਆਪਣੇ ਕੋਲ ਬੈਠੇ ਅਰਜੁਨ ਅਵਾਰਡੀ ਹੈ, ਖੇਡ ਟੂਰਨਾਮੈਂਟ ਕਰਾਉਂਦੇ। ਕੀ ਪੰਜਾਬ ਸਰਕਾਰ ਨੇ ਕੋਈ ਇਦਾਂ ਦੀ ਖੇਡ ਇਵੈਂਟ ਸ਼ੁਰੂ ਕੀਤੀ ਆ? ਕਿਉਂਕਿ ਪੰਜਾਬ ਤੋਂ ਤਾਂ ਆਪਣਾ ਖੇਡ ਮਿਨਿਸਟਰ ਹੀ ਨਹੀਂ ਹੈਗਾ।
ਨਹੀਂ, ਖੇਡ ਮਿਨਿਸਟਰ ਤਾਂ ਕਿਉਂ ਨਹੀਂ, ਖੇਡ ਮਹਿਕਮਾ ਤਾਂ ਮੁੱਖ ਮੰਤਰੀ ਸਾਹਿਬ ਨੇ ਆਪਦੇ ਕੋਲ ਰੱਖਿਆ ਹੋਇਆ ਹੈ, ਸੋ ਇਹ ਨਹੀਂ ਆਪਾਂ ਕਹਿ ਸਕਦੇ ਖੇਡ ਮੰਤਰੀ ਨਹੀਂ ਹੈਗੇ। ਇਸ ਤੋਂ ਪਹਿਲਾਂ, ਉਹਨਾਂ ਤੋਂ ਪਹਿਲਾਂ, ਮਾਨ ਸਾਹਿਬ ਤੋਂ ਪਹਿਲਾਂ ਮੀਤ ਹੇਅਰ ਸੀਗੇ। ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਹੈ ਕਿ ਇਹਦੇ ਵਾਸਤੇ ਤੁਸੀਂ ਜੇ ਪਿਛਲੇ ਤਿੰਨ ਸਾਲਾਂ ਦੀ ਦੇਖੋ, ਪਹਿਲੀ ਵਾਰੀ ਹੋਇਆ ਕਿ ਪੰਜਾਬ ਸਰਕਾਰ ਨੇ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ। ਪਹਿਲੇ ਸਾਲ ਉਹਦੇ ਵਿੱਚ ਅ, ਸਾਰੇ ਉਮਰ ਵਰਗ ਦੇ ਲੋਕਾਂ ਨੇ, ਸਾਢੇ ਤਿੰਨ ਲੱਖ ਲੋਕਾਂ ਨੇ ਪਾਰਟਿਸਿਪੇਟ ਕੀਤਾ। ਅਗਲੇ ਸਾਲ ਸਾਢੇ ਚਾਰ ਨੇ ਕੀਤਾ ਤੇ ਇਸ ਸਾਲ ਜਿਹੜਾ ਹੋ ਗਿਆ ਉਹ ਤਕਰੀਬਨ ਸਾਢੇ ਪੰਜ ਲੱਖ ਲੋਕਾਂ ਨੇ, ਜਿਨ੍ਹਾਂ ਖੇਡਾਂ ਦੇ ਵਿੱਚ ਤਿੰਨ ਤਿੰਨ ਪੀੜ੍ਹੀਆਂ ਵੀ ਵੀ ਬੱਚਾ ਵੀ ਖੇਡ ਰਿਹਾ, ਛੋਟਾ ਬੱਚਾ, ਉਹਦੇ ਪੇਰੈਂਟਸ ਵੀ ਖੇਡ ਰਹੇ ਨੇ ਤੇ ਉਹਨਾਂ ਦੇ ਪੇਰੈਂਟਸ ਨੇ ਜਿਹੜੇ ਉਹ ਵੀ ਖੇਡ ਰਹੇ ਨੇ। ਸੋ ਸਾਢੇ ਪੰਜ ਲੱਖ ਲੋਕਾਂ ਨੇ। ਅਸੀਂ ਆਪਦੇ ਵੱਲੋਂ ਮਾਹੌਲ ਹੈ ਜਿਹੜਾ ਉਹ ਬਣਾਉਣ ਦੇ ਵਿੱਚ ਖੇਡਾਂ ਦਾ ਬਹੁਤ ਅ, ਕੋਸ਼ਿਸ਼ ਕੀਤੀ ਹੈ। ਤੁਹਾਡੀ ਇੱਥੇ ਅ, ਤੁਸੀਂ ਅ, ਚੀਮਾ ਸਾਹਿਬ ਦੀ ਗੱਲ ਕੀਤੀ ਹੈ, ਚਾਲੀ ਅ, ਦੇ ਕਰੀਬ ਖੇਡ ਸਟੇਡੀਅਮ ਤਾਂ ਸਿਰਫ ਇਹਨਾਂ ਦੇ ਹਲਕੇ ਦੇ ਵਿੱਚ ਬਣ ਰਹੇ ਨੇ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਕਿ
ਪਰ ਪਰ ਸਿੱਟਾ ਨਹੀਂ ਨਿਕਲਿਆ ਨਾ, ਕਿਉਂਕਿ ਪੰਜਾਬ ਨੂੰ ਨੈਸ਼ਨਲ ਖੇਡਾਂ 'ਚ ਕਬੱਡੀ ਟੀਮ ਭੇਜਣੀ ਪਈ ਤਾਂ ਹਰਿਆਣਾ ਦੇ ਪਲੇਅਰ ਲੈਣੇ ਪਏ ਵਿੱਚ।
ਨਹੀਂ, ਉਹ ਇਹ ਦੇਖੋ, ਇਹ ਤੁਸੀਂ ਨਾ ਜੀ ਅਹ, ਇਹ ਇੱਕ ਸਪੈਸੀਫਿਕ ਪਾਰਟਿਕੂਲਰ ਇਨਸੀਡੈਂਟ ਦੀ ਗੱਲ ਕਰ ਰਹੇ ਹੋ, ਮੈਂ ਪੂਰੀ ਦੀ ਪੂਰੀ ਵੱਡੀ ਪਿਕਚਰ ਦੀ ਗੱਲ ਕਰ ਰਿਹਾ। ਜੇ ਪਿੰਡਾਂ ਦੇ ਵਿੱਚ ਖੇਡ ਮੈਦਾਨ ਹੋਊਗਾ ਤਾਂ ਹੀ ਉੱਥੋਂ ਹੌਲੀ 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 ਗਰੋ ਹੁੰਦੇ ਹੁੰਦੇ ਹੋਣਗੇ ਨਾ। ਉਹ 'ਚ ਤਾਂ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਜੇ ਨਹੀਂ ਕੋਈ ਮੈਡਲ ਘੱਟ ਆਇਆ ਕਿ ਵੱਧ ਆਇਆ ਜਾਂ ਨਹੀਂ ਰਿਜ਼ਲਟ ਨਿਕਲਿਆ ਹੈਗਾ, ਉਹ ਤਾਂ ਜਦੋਂ ਪਿਛਲੀਆਂ ਸਰਕਾਰਾਂ ਦੀ ਅਣਦੇਖੀ ਰਹੀ। ਇਹ ਤਾਂ ਜੇ ਅੱਜ ਛੋਟੇ ਬੱਚੇ ਨੂੰ ਗਰੂਮ ਕਰਾਂਗੇ, ਪੰਜ ਸੱਤ ਸਾਲ ਦੇ, ਅੱਠ ਸਾਲ ਦੇ, ਦਸ ਬੱਚੇ ਨੂੰ ਗਰੂਮ ਕਰਾਂਗੇ, ਤਾਂ ਜਾ ਕੇ ਉਹਨੇ ਪੰਜ ਸੌ ਪ੍ਰੋਸੈਸ ਹੁੰਦਾ, ਪਰ ਇਸ- ਅਸੀਂ ਇਹਦੇ ਲਈ ਵਚਨਬੱਧ ਹਾਂ।
सर, नशे नशे के
ਮੰਤਰੀ ਜੀ, ਤੁਸੀਂ ਜਿੱਦਾਂ
ਕੋਈ ਕੱਲ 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 ਜੀ ਜੀ ਹਾਂਜੀ जी सर।
विरुद्ध का जो आपने युद्ध छेड़ा है, वो अच्छी कार्रवाई है, लेकिन उसमें आप पुलिस की हेल्प ले रहे हो। उसमें एक डाटा है, पंजाब पुलिस की जो रिटायरमेंट रेट है वो पैंतीस सौ के करीब पूरे साल में रिटायरमेंट हो रही है, उतनी भर्ती भी नहीं हो रही और जितनी नफरी चाहिए, जिस थाने में नफरी जितनी चाहिए उससे अ, बहुत कम नफरी है।
हाँ।
उदाहरण के तौर पर अगर हम कपूरथला की बात कर ले, एक सौ बीस से पच्चीस के करीब सिटी थाना की नफरी चाहिए ऑन डॉक्यूमेंट, और वहां पे बीस है। किसी चौकी में अगर बारह चाहिए, वहां पे तीन है।
एग्रीड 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 जी।
तो ये ये नफरी जो है वो आपके जो पीएपी वगैरह में कांस्टेबल या रिक्रूटमेंट पड़ी है, उनको इन थानों में क्यों नहीं अभी तक पंजाब सरकार कर रही?
ਸਰ, ਪਰ ਕਿ ਲੁੱਟ ਖੋਹ ਦੀ।
देखिए, ऐसा है कि आपका सवाल बिल्कुल वाजिब है। अ, नफरी की शॉर्टेज रही है क्योंकि पिछली सरकारों के टाइम भर्ती जो है, जॉब क्रिएशन जो है वो पुलिस में नहीं हुई।
ਜੀ।
अ, उसको पहले दिन से हमारी सरकार लगी हुई है। अब तक बवंजा हजार के करीब ऑलरेडी नौकरियां दी चुकी- जा चुकी है और मेरे ख्याल से जिसमें से बारह पंद्रह हजार शायद पुलिस में भी है। इसके अलावा हमने ऑलरेडी कैबिनेट ने ये पास किया हुआ है कि इक्कीस सौ जवानों की भर्तियां सिर्फ पुलिस में हर साल होंगी, जिसमें तीन सौ सब इंस्पेक्टर्स होंगे और अठारह सौ कांस्टेबल्स होंगे। ये जो जिस दिन हमारी मीटिंग थी ड्रग्स के बारे में सारे अ, पुलिस और सिविल एडमिनिस्ट्रेशन के साथ चंडीगढ़ में, हम सारी कैबिनेट सब कमेटी और सीएम साहब भी थे, उसी दिन ये डिसाइड हुआ कि जो दस हज़ार की की जो ट्रेनिंग और टेस्ट हुआ पड़ा है, उनको भी बड़ी जल्दी ही एम्प्लॉय किया जाएगा पुलिस फोर्स में। सो मेरे कहने का मतलब ये है कि जो over a period of time बहुत ज्यादा नफरी की शॉर्टेज हो गई थी, अब धीरे धीरे आप देखोगे कि उसको within next two to three years वो सारी की सारी नफरी पूरी हो जाएगी।
ਪਰ ਸਰ, ਸਵਾਲ ਇਹ ਹੈ ਕਿ ਜਿਹੜੀ ਪੀਏਪੀ ਦੇ ਵਿੱਚ ਜਿਹੜੀਆਂ ਬਟਾਲੀਅਨਸ ਪਈਆਂ ਨੇ ਜਾਂ ਉੱਥੇ ਵੀ ਫੋਰਸ ਪਈ ਹੈਗੀ ਆ, ਉਹਨਾਂ ਨੂੰ ਕਿਉਂ ਨਹੀਂ ਡਿਪਿਊਟ ਕੀਤਾ ਜਾਂਦਾ ਇਹਨਾਂ ਥਾਣਿਆਂ ਦੇ ਵਿੱਚ? ਕਿਉਂਕਿ ਇਸ ਵੇਲੇ ਤੁਹਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ ਨਸ਼ਿਆਂ ਦੇ ਵਿਰੁੱਧ ਲੜਾਈ ਲੜਨ ਲਈ ਔਰ ਪੁਲਿਸ ਦੀ ਜ਼ਰੂਰਤ ਆ। ਅੱਜ ਐਨਕਾਊਂਟਰ ਵੀ ਤਾਂ ਉੱਥੇ ਅੰਮ੍ਰਿਤਸਰ ਹੋਇਆ, ਉਹਦੇ ਚ ਵੀ ਕਾਂਸਟੇਬਲ ਤੇ ਗੋਲੀ ਲੱਗੀ ਹੈਗੀ ਆ ਔਰ ਇਦਾਂ ਹੀ ਇਦਾਂ ਮੰਨ ਹੁਣ ਪਟਿਆਲੇ ਇੱਕ ਮੇਜਰ ਨਾਲ ਹੋ ਗਿਆ।
ਉਹ ਚੱਲ ਰਹੀ ਜੀ। ਦੇਖੋ ਦੇਖੋ ਦੇਖੋ, ਮੇਰੀ ਗੱਲ ਸਮਝੋ ਇੱਕ ਮਿੰਟ। ਕਿਹੜੀ ਪੁਲਿਸ, ਤਕਰੀਬਨ ਨੱਬੇ ਹਜ਼ਾਰ ਦੀ ਪੁਲਿਸ ਫੋਰਸ ਹੈ।
ਜੀ।
ਇਹਦੇ 'ਚ ਤੁਸੀਂ ਜਾਂ ਮੈਂ ਐਕਸਪਰਟ ਨਹੀਂ ਹੈਗੇ ਆਪਾਂ ਵੀ ਕਿੱਥੇ ਬੰਦਾ ਵੱਧ ਰੱਖਣਾ, ਕਿੱਥੇ ਘੱਟ ਰੱਖਣਾ। ਹਾਂ, ਇੱਕ ਪੁਆਇੰਟ ਨਾਲ ਮੈਂ ਤੁਹਾਡੇ ਨਾਲ ਸਹਿਮਤ ਹਾਂ ਕਿ ਥਾਣਾ, ਕਿਉਂਕਿ ਬੇਸਿਕ ਪੁਆਇੰਟ ਥਾਣਾ ਹੈ।
for every civilian to contact. ਉੱਥੇ ਨਫਰੀ ਦੀ ਸ਼ਾਰਟੇਜ ਹੈ, ਬਟ ਉਹ ਉਹ ਅਹ, ਜਿਹੜੀ ਅਹ, ਕਿਵੇਂ ਔਰ ਕਿਸ ਤਰੀਕੇ ਦੇ ਨਾਲ ਉਸ ਟੋਟਲ ਗਿਵਨ ਪੁਲਿਸ ਫੋਰਸ ਵਿੱਚ ਕੰਮ ਲੈ, ਉਹ ਉਹ ਪੁਲਿਸ ਡਿਪਾਰਟਮੈਂਟ ਦਾ ਕੰਮ ਹੈ ਜੀ, ਉਹ ਲੈ ਰਹੇ ਨੇ। ਹਾਂ, ਇਹ ਹੋ ਸਕਦਾ ਕਿ ਅਹ, ਕਿਤੇ ਥੋੜੀ ਬਹੁਤ ਸ਼ਾਰਟੇਜ ਘੱਟ ਹੋਊਗੀ, ਵੱਧ ਹੋਊਗੀ। ਹੁਣ ਜੇ ਤੁਹਾਡੇ ਇੱਥੇ ਦੇਖੀਏ, ਤਕਰੀਬਨ ਸਤਾਰਾਂ ਸੌ ਦੇ ਕਰੀਬ ਹੈ ਔਰ ਪੰਦਰਾਂ ਸੌ ਦੇ ਹੈਗੇ, ਤਕਰੀਬਨ ਡੇਢ ਸੌ ਦੀ ਸ਼ਾਰਟਫਾਲ ਹੈ ਜਿਹੜੀ ਉਹ ਹੈਗੀ। So that is still manageable. So ਮੇਰੇ ਕਹਿਣ ਦਾ ਮਤਲਬ ਹੈ ਕਿ ਇਹਨੂੰ ਇਸ ਨਫਰੀ ਨੂੰ, ਚਾਹੇ ਉਹ ਥਾਣੇ ਦੀ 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 ਕਮ- ਦੇ ਵਿੱਚ ਕਮੀ ਹੈ, ਚਾਹੇ ਉਹ ਕਿਸੇ ਵਿੰਗ ਦੇ ਵਿੱਚ ਕਮੀ ਹੈ, ਅਹ ਉਹਨੂੰ ਪੂਰਾ ਜਿਹੜਾ ਉਹ ਬੜੀ ਜਲਦੀ ਹੋ ਜਾਊਗਾ ਜੀ।
ਮੰਤਰੀ ਜੀ, ਵਿਦੇਸ਼ ਵਿੱਚ ਗਏ ਹੋਏ ਜਿਹੜੇ ਪੁਲਿਸ
ਮੰਤਰੀ ਸਾਹਿਬ, ਜਿਹੜਾ ਤੁਸੀਂ ਮੰਤਰੀ ਸਾਹਿਬ
ਹਾਂਜੀ।
ਵਾਲੇ, ਛੁੱਟੀ ਲੰਬੀ ਛੁੱਟੀ ਲੈ ਕੇ ਵਿਦੇਸ਼ਾਂ 'ਚ ਗਏ ਹੋਏ ਪੁਲਿਸ ਵਾਲੇ ਕਾਫੀ ਲੰਬੇ ਅਰਸੇ ਤੋਂ, ਉਹਨਾਂ ਦੇ ਉੱਤੇ ਕੀ ਐਕਸ਼ਨ ਲਿਆ ਜਾ ਰਿਹਾ ਜਿਹੜੇ ਆਏ ਨਹੀਂ ਵਾਪਸ?
ਨਹੀਂ, ਇਹੋ ਜਿਹੇ ਕਿੰਨੇ ਕੁ ਹੋਣਗੇ ਜੀ? ਹੈ ਤੁਹਾਡੇ ਨੋਟਿਸ ਡਿਸਮਿਸ? ਉਹ ਜਿਹੜੇ ਬਵੰਜਾ ਡਿਸਮਿਸ ਕੀਤੇ ਨੇ, ਦੇਖੋ ਇਸ ਤਰ੍ਹਾਂ ਕਿ ਮੈਨੂੰ ਇਹ ਪਾਰਟਿਕੂਲਰ ਫਿਗਰ ਤਾਂ ਨਹੀਂ ਹੈਗੀ ਵੀ ਕਿੰਨੇ ਕੁ ਬਿਨਾਂ ਛੁੱਟੀ ਲੈ ਕੇ ਗਏ ਹੋਏ ਨੇ। ਇਹ ਤਾਂ ਸ਼ਾਇਦ ਸੀਐਮ ਸਾਹਿਬ ਕੋਲੇ, ਕਿਉਂਕਿ ਉਹਨਾਂ ਕੋਲ ਡਿਪਾਰਟਮੈਂਟ ਹੈ, ਔਰ ਡੀਜੀਪੀ ਸਾਹਿਬ ਕੋਲੇ ਹੋਏਗਾ। ਬਟ ਮੇਰੇ ਖਿਆਲ ਦੇ ਵਿੱਚ ਜਿਹੜੇ ਵੀ ਵਿਅਕਤੀ, ਚਾਹੇ ਅਹ, ਪੁਲਿਸ ਮੁਲਾਜ਼ਮ, ਚਾਹੇ ਇਨਕੰਪੀਟੈਂਟ ਸੀਗੇ ਜਾਂ ਕਰਪਟ ਸੀਗੇ ਜਾਂ ਡਰੱਗਸ ਦੇ ਵਿੱਚ ਪਏ ਹੋਏ ਸੀਗੇ ਜਾਂ ਲੰਬੀਆਂ ਛੁੱਟੀਆਂ ਲੈ ਲੈ ਕੇ ਗਏ ਹੋਏ ਸੀਗੇ, ਉਹਨੂੰ ਪਿਛਲੇ ਦਿਨਾਂ ਦੇ ਵਿੱਚ ਬਵੰਜਾ ਨੂੰ ਡਿਸਮਿਸ ਕੀਤਾ ਸੀ ਸਰਵਿਸ ਤੋਂ।
ਮੰਤਰੀ ਸਾਹਿਬ ਤੁਸੀਂ ਨਸ਼
ਤੇ ਹੈਂਡ ਗ੍ਰੇਨੇਡ ਹਮਲੇ ਵੱਧ ਰਹੇ ਨੇ ਪੰਜਾਬ 'ਚ, ਹੈਂਡ ਗ੍ਰੇਨੇਡ ਹਮਲੇ ਵੱਧ ਰਹੇ ਨੇ, ਪਾਕਿਸਤਾਨ ਕਨੈਕਸ਼ਨ ਵੀ ਆਇਆ ਜਲੰਧਰ ਦੇ ਵਿੱਚ ਜਿਹੜਾ ਹੋਇਆ, ਤੇ ਉਸ ਤੋਂ ਬਾਅਦ ਜਿਹੜਾ ਮੰਦਿਰ ਤੇ ਗ੍ਰੇਨੇਡ ਹਮਲਾ ਹੋਇਆ, ਉਹਦੇ ਵਿੱਚ ਐਨਕਾਊਂਟਰ ਕੀਤਾ ਗਿਆ, ਉਹ ਜਸਟੀਫਾਈਡ ਲੱਗਦਾ ਤੁਹਾਨੂੰ?
ਹਾਂਜੀ, ਕੀ ਜਸਟੀਫਾਈਡ ਲੱਗਦਾ ਜੀ?
ਜਿਹੜਾ ਉਹ ਉੱਥੇ ਤਾਂ ਕੋਈ ਕਤਲ ਵਾਲਾ ਕੋਈ ਏਦਾਂ ਦਾ ਸੀਨ ਨਹੀਂ ਸੀ, ਹੈਂਡ ਗ੍ਰੇਨੇਡ ਹਮਲਾ ਹੀ ਹੋਇਆ ਸੀ ਉਸ ਚੀਜ਼।
ਤੇ ਫਿਰ ਜਿਹੜਾ ਚਾਹੇ ਹੈਂਡ ਗ੍ਰੇਨੇਡ ਸਿੱਟੂਗਾ ਤੇ ਉਹ ਐਨਕਾਊਂਟਰ ਨਹੀਂ ਹੋਊਗਾ ਉਹਦਾ? ਜ਼ਰੂਰ ਹੋਊਗਾ, ਬਿਲਕੁਲ ਹੋਊਗਾ।
ਉਹ ਹੋ ਗਿਆ।
ਜਿਹੜਾ ਜ- ਸਮਝ ਲਓ ਮੇਰੀ ਗੱਲ ਨੂੰ ਜੀ, ਬਸ ਅਸੀਂ ਬੜੇ ਕਲੀਅਰ ਆ ਇਸ ਤੇ। ਕੋਈ ਇਹਤੇ ਰਾਜਨੀਤੀ ਕਰੇ, ਕੋਈ ਇਹਤੇ ਚੰਗਾ ਮੰਦਾ ਬਿਆਨ ਦੇਵੇ, ਕੋਈ ਸਾਨੂੰ ਅਪੋਜ਼ ਕਰੇ, ਜਿਹੜਾ ਵਿਅਕਤੀ ਚਾਹੇ ਉਹ ਪੰਜਾਬ ਦੇ ਵਿੱਚ ਬੈਠਾ ਹੈ, ਚਾਹੇ ਉਹ ਪਾਕਿਸਤਾਨ ਦੇ ਵਿੱਚ ਬੈਠਾ ਹੈ, ਚਾਹੇ ਉਹ ਅਮਰੀਕਾ ਕੈਨੇਡਾ ਦੇ ਵਿੱਚ ਬੈਠਾ ਹੈ, ਜਿਹੜਾ ਬੰਦਾ ਪੰਜਾਬ ਦੇ ਬਹੁਤ ਮਿਹਨਤ ਮੁਸ਼ੱਕਤ ਦੇ ਨਾਲ ਕਮਾਏ ਹੋਏ ਅਮਨ ਚੈਨ ਨੂੰ ਜਿਹੜਾ ਬੰਦਾ ਅਹ, ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ, ਜਿਹੜਾ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰੂਗਾ, ਉਹਦੇ ਨਾਲ ਇਹੀ ਕੁਝ ਹੋਣਾ ਹੈ। ਉਹਨਾਂ ਨਾਲ ਕੋਈ ਲਿਹਾਜ਼ ਨਹੀਂ ਹੋਣੀ ਹੈਗੀ। ਪੁਲਿਸ ਨੂੰ ਸਖਤ ਹਦਾਇਤਾਂ ਨੇ ਕਿ ਇਹੋ ਜਿਹਾ ਜੇ ਕੋਈ ਕਾਰਵਾਈ ਕਰਦਾ ਹੈ, ਤੁਸੀਂ ਅਹ, ਬਾਹਰ ਬੈਠੇ ਇੱਥੇ ਮੰਦਰਾਂ ਤੇ ਜਾਂ ਘਰਾਂ ਤੇ ਤੁਸੀਂ ਗ੍ਰੇਨੇਡ ਅਟੈਕ ਕਰਾਈ ਜਾਓ ਤੇ ਉਹਨਾਂ ਦਾ ਫਿਰ ਕੀ ਹਾਲ ਹੋਊਗਾ ਜੀ? ਇਹੀ ਹਸ਼ਰ ਹੋਊਗਾ ਇੱਥੇ ਵੀ। ਤੇ ਜਿਹੜੇ ਉਹਨਾਂ ਦੇ ਹੈਂਡਲਰ ਬਾਹਰ ਅਹ, ਪਾਕਿਸਤਾਨ ਸਾਈਡ ਬੈਠੇ ਨੇ, ਉਹਨਾਂ ਵੀ ਸਖਤ ਚੇਤਾਵਨੀ ਦੇਣਾ ਕਿ ਇਹ ਜਿਹੜੀਆਂ ਜਿਹੜੀਆਂ ਇਹ ਕਾਰਵਾਈਆਂ ਤੁਸੀਂ ਅਹ, ਕਰਦੇ ਰਹੇ ਹੋ, ਇਹ ਕਮਜ਼ੋਰ ਸ- ਅਹ, ਸਰਕਾਰਾਂ ਦੇ ਵੇਲੇ ਬੇਸ਼ੱਕ ਚੱਲ ਗਈਆਂ, ਪਰ ਹੁਣ ਸਾਡੀ ਸਰਕਾਰ ਦੇ ਵਿੱਚ ਇਹ ਨਹੀਂ ਚੱਲਣਾ ਹੈਗਾ। ਆਪਦੀਆਂ ਇਹਨਾਂ ਕਾਰਵਾਈਆਂ ਨੂੰ ਬੰਦ ਕਰ ਦਿਓ।
ਮੰਤਰੀ ਸਾਹਿਬ
ਮੈਂ ਉਹਨਾਂ ਮਾਪਿਆਂ ਨੂੰ ਵੀ ਬੇਨਤੀ ਕਰੂੰਗਾ ਕਿ ਆਪਦੇ ਬੱਚਿਆਂ ਨੂੰ ਸਮਝਾਓ, ਚਾਹੇ ਅਹ, ਕੋਈ ਗੈਂਗਸਟਰਸ ਗੈਂਗਸਟਰਿਜ਼ਮ ਦੇ ਵਿੱਚ ਪਿਆ ਹੈ, ਚਾਹੇ ਕੋਈ ਅੱਤਵਾਦੀਆਂ ਨਾਲ ਕਨੈਕਟਡ ਹੈ ਤੇ ਚਾਹੇ ਕੋਈ ਡਰੱਗਸ ਨਾਲ ਕਨੈਕਟਡ ਹੈ, ਇਹਨਾਂ ਤੋਂ ਆਪਦੇ ਬੱਚਿਆਂ ਨੂੰ ਮੋੜ ਲਓ। ਨਹੀਂ ਇਹ ਨਾ ਉਹਨਾਂ ਦੇ ਲਈ, ਨਾ ਉਹਨਾਂ ਦੇ ਪਰਿਵਾਰ ਦੇ ਲਈ, ਨਾ ਹੀ ਪੰਜਾਬ ਦੇ ਲਈ ਚੰਗਾ ਹੋਊਗਾ।
ਮੰਤਰੀ ਸਾਹਿਬ, ਤੁਸੀਂ ਗੱਲ ਕੀਤੀ ਹੈ ਹੁਣੇ ਨਸ਼ਿਆਂ ਦੇ ਵਿਰੁੱਧ ਯੁੱਧ ਦੀ, ਠੀਕ ਹੈ, ਤਿੰਨ ਸੌ ਸੱਠ ਤੇ ਅਸੀਂ ਕੰਮ ਕਰ ਲਏ। ਜੇ ਸਪਲਾਈ ਚੇਨ ਦੀ ਗੱਲ ਕਰੀਏ ਤਾਂ ਇੰਟਰ ਸਟੇਟ ਔਰ ਜਿਹੜਾ ਬਾਰਡਰ ਤੋਂ ਆ ਰਿਹਾ, ਕਿ ਉਹਦੇ ਲਈ ਵੀ ਕੋਈ ਅਹ, ਤੁਸੀਂ ਕੰਮ ਕਰ ਰਹੇ ਹੋ ਕੋਈ ਸਪੈਸ਼ਲ ਉਹਦੇ ਤੇ ਫੋਕਸ, ਕਿਉਂਕਿ ਸਪਲਾਈ ਜਿਹੜੀ ਜੀ।
ਉਹ ਡੈਫੀਨਿਟਲੀ ਦੇਖੋ ਦੇਖੋ ਇਸ ਤਰ੍ਹਾਂ ਜੀ, this is this is a total One part of total policing.
Right.
ਜਦੋਂ ਅਸੀਂ ਕਹਿ ਰਹੇ ਹਾਂ ਕਿ supply chain reduction is the part of enforcement, ਉਹ ਪਹਿਲੇ ਪਹਿਲੇ ਪੱਧਰ ਦੇ ਉੱਪਰ ਕੰਮ ਹੋ ਰਿਹਾ ਹੈ। ਹੁਣ ਉਹ ਕਿੱਥੋਂ ਆ ਰਿਹਾ ਹੈ? ਅਕ੍ਰੋਸ ਦਾ ਬਾਰਡਰ ਆ ਰਿਹਾ ਹੈ, ਇੰਟਰਸਟੇਟ ਬਾਰਡਰ ਤੋਂ ਆ ਰਿਹਾ ਹੈ, ਇੱਥੇ ਹੋਮ ਗਰੋਨ ਹੋ ਰਿਹਾ ਹੈ, ਕਿਸੇ ਦਵਾਈਆਂ ਵਾਲੀ ਦੁਕਾਨ ਤੇ ਮਿਲ ਰਿਹਾ ਹੈ, ਉਹ ਟੋਟਲ ਤਿੰਨ ਸੌ ਸੱਠ ਡਿਗਰੀ ਜਿਹੜਾ ਪਲੈਨਿੰਗ ਹੈ, ਉਹ ਪੁਲਿਸ ਦੀ ਹੈ। ਅਸੀਂ ਇੱਕ ਸਿੰਗਲ ਲਾਈਨ ਦੀ, ਸਾਡੀ ਇੱਕ ਤਾਰੀਖ ਨੂੰ ਮੀਟਿੰਗ ਸੀਗੀ ਅ, ਚੰਡੀਗੜ੍ਹ ਦੇ ਵਿੱਚ, ਜਿਹਦੇ ਵਿੱਚ ਸੀਐਮ ਸਾਹਿਬ ਸੀ, ਅਸੀਂ ਪੰਜ ਮਿਨਿਸਟਰ ਸੀਗੇ, ਸਾਰੀ ਦੀ ਸਾਰੀ ਸਿਵਲ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਸੀਗੀ।
ਰਾਈਟ।
ਅਸੀਂ ਇੱਕ ਸਿੰਗਲ ਲਾਈਨ ਦੇ ਜਿਹੜੀਆਂ ਡਾਇਰੈਕਸ਼ਨਸ ਨੇ, ਉਹ ਦਿੱਤੀਆਂ ਨੇ ਅ, ਕਿ ਹਰ ਜ਼ਿਲ੍ਹੇ ਲਈ ਐਸਐਸਪੀ ਜ਼ਿੰਮੇਵਾਰ ਹੈ ਕਿ ਉੱਥੇ ਨਸ਼ਾ ਨਹੀਂ ਮ, ਵਿਕਣਾ ਚਾਹੀਦਾ, ਤੇ ਐਸਐਸਪੀ ਨੂੰ ਕਿਹਾ ਹੈ ਕਿ ਉਹ ਆਪਦੇ ਅੱਗੇ ਜਿਹੜੇ ਐਸਐਚਓ ਨੇ, ਉਹ ਉਹਨਾਂ ਨੂੰ ਅਕਾਊਂਟੇਬਲ ਬਣਾਉਣਗੇ, ਉਹਨਾਂ ਨੂੰ ਜ਼ਿੰਮੇਵਾਰ ਠਹਿਰਾਉਣਗੇ ਕਿ ਜੇ ਕਿਤੇ ਕੋਈ ਨਸ਼ਾ ਵਿਕਦਾ ਹੈ। ਇਹਦੇ ਵਿੱਚ ਇੱਕ ਪਰਸੈਂਟ ਵੀ, ਜਿਹੜਾ ਹੁਣ ਤੱਕ ਪਿਛਲੀਆਂ ਸਰਕਾਰਾਂ ਦੇ ਸਮੇਂ ਇੱਕ ਨਾਰਕੋ ਟੈਰਰਿਜ਼ਮ ਦਾ ਨੈਕਸਸ ਬਣਿਆ ਹੋਇਆ ਸੀਗਾ ਕਿ ਪੋਲੀਟੀਕਲ ਬੰਦੇ ਵੀ ਲੱਗੇ ਹੋਏ ਨੇ, ਪੁਲਿਸ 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 ਅਫਸਰ ਵੀ ਲੱਗੇ ਹੋਏ ਨੇ, ਕੋਈ ਸਮਗਲਰਸ ਵੀ ਲੱਗੇ ਹੋਏ ਨੇ, ਉਹਦਾ ਇੱਕ ਵੀ ਅਹ, ਬੰਦਾ ਜਿਹੜਾ ਉਹ ਇਹਦੇ ਚ ਕਿਸੇ ਡਰੱਗ ਤਸਕਰ ਤਸਕਰ ਦੀ ਨੂੰ ਬਚਾਉਣ ਤੱਕ ਹੀ ਸਾਡੇ ਬੰਦੇ ਲਿਸਟਾਂ ਬਣਾ ਬਣਾ ਦੇ ਰਹੇ ਨੇ ਵੀ ਸਾਡੇ ਪਿੰਡ ਦੇ ਵਿੱਚ ਆਹ ਬੰਦਾ ਜਿਹੜਾ ਇਹ ਨਸ਼ਾ ਵੇਚਦਾ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਜ਼ੀਰੋ ਟੋਲਰੈਂਸ ਹੈ ਔਰ ਇਹ ਅਮ, ਬਿਲਕੁਲ ਨਹੀਂ, ਅਮ, ਤੁਸੀਂ ਬੇਫਿਕਰ ਹੋ ਜੀ, ਬੜੀ ਜਲਦੀ ਹੀ ਆਪਾਂ ਇਹਨੂੰ ਨੱਥ ਪਾ ਲਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।